ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਆਪਾਂ ਅੱਜ ਲੱਗੇ ਬਣਾਉਣ ਗੋਲ ਗੱਪੇ ਬਣਾਉਣ ਡੇ ਗੋਲ ਗੱਪੇ। ਆਪਣਾ ਬਾਈ ਲੈ ਵਾਹ, ਫੁੱਲ ਗਏ ਯਾਰ ਸੁੱਖੇ, ਕਿਆ ਬਾਤ ਹੈ, ਵਾਹ। ਮੈਂ ਬਾਈ ਆਪਣਾ ਸੁੱਖਾ ਇੱਥੇ, ਮੈਂ ਉਹਨੂੰ ਆਖਿਆ ਮੈਂ ਗੋਲਗੱਪੇ ਖਾਣ ਨੂੰ ਜੀ ਜੀ ਕਰਨ ਡਿਆ ਅੱਜ। ਕਹਿੰਦਾ ਗੋਲਗੱਪੇ ਬਣਾਉਣੇ, ਕਿਹੜੀ ਗੱਲ ਕਰਤੀ ਆ। ਬਾਈ ਕਾਰੀਗਰ ਪੂਰਾ ਸਿਰੇ ਦਾ ਕਾਰੀਗਰ ਆ ਬਾਈ, ਜੋ ਮਰਜ਼ੀ ਕੋਈ ਕਰਾ ਲਓ, ਗੋਲ ਗੱਪੇ, ਟਿੱਕੀਆਂ, ਪਕੌੜੇ, ਆਲੂ ਵਾਲੇ ਪਰੌਂਠੇ। ਵਾਹ, ਆ ਬਾਈ ਸਾਡਾ ਆਪਣਾ। ਹਾਂ ਬਈ ਸੁੱਖੇ, ਕਿੱਦਾਂ, ਠੀਕ ਆ? ਬਹੁਤ ਘੈਂਟ ਆ ਯਾਰ ਤੇਰਾ ਕੰਮ। ਬੰਦੇ ਨੂੰ ਸਪੋਰਟ ਕਰੋ ਯਾਰ, ਬੰਦੇ ਦਾ ਇਹ ਬਣ ਕੇ ਵੇਖੋ ਗੋਲਗੱਪੇ। ਜਿਉਂਦਾ ਰਹਿ ਬਾਈ ਯਾਰ। ਲੈ ਲੈ ਬਾਈ, ਬਣ ਕੇ ਗੋਲਗੱਪੇ। ਸੁੱਖੇ, ਕਾਹਦੇ ਸੂਜੀ ਦੇ, ਕਾਹਦੇ?
ਸੂਜੀ ਆਟੇ ਦੇ।
ਆ- ਆਟੇ ਸੂਜੀ ਮਿਕਸ, ਵਾਹ, ਕਿਆ ਬਾਤ ਹੈ। ਲਓ।
ਉਹਦੇ ਹੀ ਖਾਓ ਤੇ ਉਹਦੇ ਹੀ ਕੱਢੋ।
ਬਣ ਕੇ ਆ ਇੱਧਰ ਪਏ ਆ, ਆਖੋ ਗੋਲਗੱਪੇ ਹੋਰ ਹੀ ਬਣਾ ਕੇ ਰੱਖੇ ਨੇ ਬਾਈ ਨੇ, ਕੱਢਣੇ ਆ। ਲੋ ਜੀ ਬਾਈ।
ਬੰਦੇ ਕਰਦੇ ਤੇ ਬੰਦੇ ਕਰਦੇ।
ਆਹ ਬਣਾਈ ਕਾਂਜੀ, ਲੋ ਆਹ ਨਾਲ ਪਿਆਜ਼ ਤੇ ਆਹ ਪਾਈਆਂ ਕੌਲੀਆਂ ਦੇ ਵਿੱਚ ਪਾਇਆ ਪਾਣੀ ਤੇ ਆਹ ਗੋਲਗੱਪੇ। ਸੁੱਖੇ, ਤੋੜ ਗੋਲਗੱਪਾ ਲੈ। ਵਾਹ ਵਾਹ, ਪਾ ਵਿੱਚ ਗੰਢੇ ਦੇ। ਟੇਸਟ ਕਰ ਹੁਣ ਕਾਂਜੀ ਦੇ।
ਲਓ ਜੀ।
ਵਾਹ, ਲੈ ਬਾਈ, ਇੰਡੀਆ ਦਾ ਮਾਹੌਲ ਬਣ ਗਿਆ। ਕਿੱਦਾਂ ਟੇਸਟ, ਸਹੀ ਹੈ ਸੁੱਖੇ?
ਹੂੰ।
ਜਿਉਂਦਾ ਰਹਿ ਬਾਈ ਕਾਰੀਗਰ।